さ <susur> ਸੁਖੋ ਤਲ ਗੁਰ ਸੇਵਿਆ ਅਹਨ ਸੁਸਹਿਜ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਹੋਵੈ ਸਿਫਤ ਖੁਸਾਮਦੀ ਨੂਰ ਹਰ ਸੰਹ ਕਰ ਸੰਹ ਤਦ ਰਠੇ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣਾ ਸਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀਐ ਸਭ ਨਾਨਦਾ ਦੇਸ ਸਜਣ ਸੱਚਾ ਪਾਤਸ਼ਾਹ ਹੁ ਸਿਰ ਸਾਹੰਦੈ ਜਿਸ ਤੋਂ ਪਾਸ ਬਹਿਠਿਆ ਸੋਹੀਆ ਸਭਨੰਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹਲਾ 3 ਜੋ ਹਰਿ ਸੇਵਹਿ ਤਨ ਬਲ ਜਾ ਤਨ ਹਿਰਦਾ ਸਾਚ ਸਚਾ ਮੁਖ ਨਾ ਸਾਚੁ ਸਾਚੁ ਸੁਮਹਲੇ ਦੁਖ ਜਾਇ ਸਚ ਸਬਦ ਵਸੈ ਮਨ ਆਹੀ ਜੋ ਹਰਿ ਸੇਵਹਿ ਤਨ ਬਲ ਜਾ ਤਨ ਹਿਰਦੈ ਸਾਚ ਸੱਚਾ ਮੁਖ ਨਾ ਸੱਚ ਸਾਚ ਸੰਭਾਲੇ ਦੁਖ ਜਾਏ ਸਾਚ ਸਬਦ ਅਸਮਾਨ ਆਏ ਗੁਰ ਬਾਣੀ ਸੁਣਾ ਮੈ ਲਗਵਾਈ ਸਹਜ ਹਰ ਨਾਮ ਮਨ ਵਸਾਈ ਰਹਾ ਸਤ ਤ੍ਰਿਸ਼ਨਾ ਅਗਨ ਬੁਝਾਈ ਅੰਕਰ ਸਾਤਾ ਸਹਜ ਸੁਖ ਪਾਈ ਗੁਰ ਕਾ ਭਾਣਾ ਚੱਲ ਤਾ ਆਪ ਜਾਈ ਪਾਤ ਮਹਲ ਉਪਾਈ ਹਰ ਗੁਣ ਗਾਈ ਨਾ ਸ਼ਬਦ ਬੂਝੈ ਨਾ ਜਾਣ ਬਣੀ ਮਾਨ ਮੁਖ ਅੰਦੇ ਦੁੱਖ ਵਹਣੀ ਸਾਤ ਕੋ ਰ ਭੇਟੇ ਤਾ ਸੁਖ ਪਾਏ ਹਮਾਂ ਵਿੱਚ ਉਠਾ ਕਰਾਏ ਕਿਸ਼ਨੋ ਕਹੀਐ ਦਾਤਾ ਇਕ ਸੋਈ ਕਿਰਪਾ ਕਰੇ ਸਬਦ ਮੇਲਾ ਹੋਈ ਮੇਲਾ ਪ੍ਰੀਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚਾ ਭਾਵਾ ਕ੍ਰਿਸ਼ਨ ਕਹੀਆ ਦਾਤਾ ਇੱਕ ਸੋਈ ਕਿਰਪਾ ਕਰੇ ਸ਼ਬਦ ਮਿਲਾਵਾ ਹੋਏ ਮੇਲਾ ਪ੍ਰੇਤਮ ਸਾਚੇ ਗੁਣ ਗਾਵਾ ਨਾਨਕ ਸਾਚੇ ਸਾਚਾ ਭਾਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਤੀਜਾ ਜੋ ਹਰ ਸੇਵਹਿ ਤੈਨ ਬਲ ਜਾਓ ਤਨ ਹਰਦਾ ਸਾਚ ਸੱਚਾ ਮੁਖ ਨਾਓ ਸਾਚੋ ਸਾਚ ਸਮਾਲਿਓ ਦੁੱਖ ਜਾਏ ਸਾਚੇ ਸ਼ਬਦ ਵਸੇ ਮਨ ਆਏ